ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅੱਜ ਤਿੰਨ ਅਹਿਮ ਜਿਹੜੀਆਂ ਪੰਜਾਬ ਦੀਆਂ ਖਬਰਾਂ ਦੇ ਉੱਪਰ ਜਿਹੜੀ ਹੈ ਨਜ਼ਰ ਮਾਰਾਂਗੇ, ਜਾਣੀ ਕਿ ਪੂਰੀ ਜਿਹੜੀ ਵਿਸਥਾਰ ਜਿਹੜੀ ਜਾਣਕਾਰੀ ਹੈ ਉਹ Bolda Punjab ਦੇ ਵਿੱਚ ਸਾਂਝੀ ਕਰਾਂਗੇ। ਸਭ ਤੋਂ ਪਹਿਲੇ ਜਿਹੜੀ ਖਬਰ ਹੈ AI, ਜਾਣੀ ਕਿ AI software ਦੇ ਨਾਲ ਜਿਹੜਾ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਸ ਨੂੰ ਜਿਹੜਾ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ। ਅਜਿਹੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਨਾਲ ਮਨਾਂ ਦੇ ਉੱਪਰ ਜਿਹੜੀ ਠੇਸ ਆ ਉਹ ਲਗਾਤਾਰ ਪਹੁੰਚਦੀ ਹੈ। ਤਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਸਾਬਕਾ ਜਥੇਦਾਰ ਨੇ ਕੇਂਦਰ ਸਰਕਾਰ ਨੂੰ ਜਿਹੜੀ ਹੈ ਉਹ ਅਪੀਲ ਕੀਤੀ ਹੈ ਕਿ ਇਸ ਤੇ ਕੋਈ ਗੌਰ ਕੀਤਾ ਜਾਵੇ ਜਾਂ ਸਖਤ ਜਿਹੜਾ ਐਕਸ਼ਨ ਆ ਉਹ ਲਿਆ ਜਾਵੇ। ਤਾਂ ਕੀ ਕੁਝ ਕਿਹਾ ਉਹ ਵੀ ਅਸੀਂ ਜਿਹੜੀ ਪੂਰੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਤੇ ਨਾਲ ਹੀ ਗੱਲ ਹੋਵੇਗੀ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਜਿਹੜੀ ਸੀਟ ਆ ਉਹ ਖਾਲੀ ਹੋ ਗਈ ਸੀ, ਤਾਂ ਉਹਦੀ ਜਿਹੜੀ ਮੁੜ ਚੋਣ ਆ ਉਹ ਹੋਣ ਜਾ ਰਹੀ ਹੈ। ਚੋਣ ਕਦੋਂ ਹੋਵੇਗੀ ਤੇ ਉਮੀਦਵਾਰ ਕਿਹੜੇ-ਕਿਹੜੇ ਹੋਣਗੇ ਉਹ ਵੀ ਜਿਹੜਾ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਉਹ ਸਾਂਝੀ ਕਰਾਂਗੇ। ਸੋ ਬਿਲਕੁਲ ਤੀਜੀ ਜਿਹੜੀ ਖਬਰ ਆ ਪੰਜਾਬ ਦੀ, ਜਿਹਦੇ ਉੱਪਰ ਹਰ ਇੱਕ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਟਿਕੀਆਂ ਹੋਈਆਂ ਨੇ, ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਸ ਦੀ ਰਿਹਾਈ ਨੂੰ ਲੈ ਕੇ ਜਿਹੜੀ ਲਗਾਤਾਰ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਅੱਜ ਸੁਪਰੀਮ ਕੋਰਟ ਵੱਲੋਂ ਜਿਹੜੀ ਅੱਜ ਇਸ ਤੇ ਸਖਤ ਜਿਹੜੀ ਟਿੱਪਣੀ ਆ ਉਹ ਕੀਤੀ ਗਈ ਹੈ। ਤਾਂ ਆਖਰਕਾਰ ਸੁਪਰੀਮ ਕੋਰਟ ਨੇ ਕੀ ਕੁਝ ਕਿਹਾ, ਇਹ ਵੀ ਜਿਹੜੀ ਜਾਣਕਾਰੀ ਹੈ ਅਸੀਂ ਤੁਹਾਨੂੰ ਮੇਰੇ ਸਹਿਯੋਗੀ ਜਿਹੜੇ ਗੁਰਮੁਖ ਸਿੰਘ ਰੁਪਾਣਾ ਜੀ ਹੈ ਉਹ ਵਿਸ਼ੇਸ਼ ਤੌਰ ਤੇ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਇੱਕ ਜਿਹੜੀ ਵੱਡੀ ਜਿਹੜੀ ਜਾਣਕਾਰੀ ਹੈ, ਕਿਉਂਕਿ ਲਗਾਤਾਰ ਜਿਹੜਾ AI ਜਿਹੜਾ ਸੌਫਟਵੇਅਰ ਆ ਰਿਹਾ, ਤੁਸੀਂ ਦੇਖਿਆ ਕਦੇ ਮੰਤਰੀਆਂ ਦੀਆਂ ਤਸਵੀਰਾਂ ਤੋੜ ਮੋੜ ਕੇ ਪੇਸ਼ ਕੀਤੀਆਂ ਜਾਂਦੀਆਂ ਨੇ, ਕਦੇ ਸਿੱਖ ਕਿਰਦਾਰਾਂ ਨੂੰ ਜਿਹੜਾ ਇਦਾਂ ਦਾ ਦਿਖਾਇਆ ਜਾਂਦਾ ਹੈ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਲਗਾਤਾਰ ਹੈ ਤਸਵੀਰਾਂ ਨੇ ਉਸ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਇਦਾਂ ਦਾ ਦਿਖਾਣਾ ਤੇ ਮਨਾਂ ਦੇ ਉੱਪਰ ਜਿਹੜਾ ਸਿੱਖਾਂ ਦੇ ਮਨਾਂ 'ਚ ਜਾਂ ਦੁਨੀਆ ਦੇ ਵਸਦੀਆਂ ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਤਾਂ ਆਖਰਕਾਰ ਕੀ ਅਪੀਲ ਕੀ ਕੀਤੀ ਹੈ ਸਿੰਘ ਸਹਿਬਾਨਾਂ ਨੇ ਕੇਂਦਰ ਸਰਕਾਰ ਨੂੰ?
ਅਮਰਜੀਤ, ਜਿਹੜਾ AI ਆ, ਆਰਟੀਫਿਸ਼ੀਅਲ ਇੰਟੈਲੀਜੈਂਸ, ਤੇ ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਹੈ ਜਾਂ ਫਿਰ ਆਪਾਂ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ, ਤਾਂ ਉੱਥੇ ਇਹਦੀ ਵਰਤੋਂ ਜਿਹੜੀ ਆਮ ਕੀਤੀ ਜਾਂਦੀ ਹੈ।
ਬਿਲਕੁਲ।
ਪਹਿਲਾਂ ਆਪਾਂ ਦੇਖਿਆ ਕਿ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਸਿੱਖਾਂ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਢਾਉਣ ਦੇ ਆ ਜਿਹੜੇ ਕਾਫੀ ਜਿਹੜੀਆਂ ਵੀਡੀਓ ਉਹ ਦਿਖਾਈਆਂ ਗਈਆਂ। ਉਸ ਤੋਂ ਬਾਅਦ ਹੁਣ ਇੱਕ ਜਿਹੜੀ ਤਾਜ਼ਾ ਵੀਡੀਓ ਆ, ਹੋਰ ਪਹਿਲਾਂ ਵੀ ਕਾਫੀ ਹੋਈਆਂ, ਪਰ ਉਸ ਤੋਂ ਬਾਅਦ ਜਿਹੜੀ ਹੁਣ ਤਾਜ਼ਾ ਘਟਨਾ ਜਿਹੜੀ ਹੋਈ ਹੈ ਉਹਦੇ ਵਿੱਚ ਕੀ ਹੈ ਕਿ ਸ੍ਰੀ ਦਰਬਾਰ ਸਾਹਿਬ ਉੱਥੇ ਕਾਫੀ ਜਿਹੜੇ ਜਾਨਵਰ ਉਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਚਰਾਉਂਦੇ ਦੇਖੇ ਗਏ ਆ। ਹੁਣ ਉਹਦੇ 'ਚ ਕੀ ਹੈ ਕਿ ਇਹ ਸਿੱਧੇ ਸਿੱਧੇ ਸਿੱਖਾਂ ਦੇ ਭਾਵਨਾਵਾਂ ਤੇ ਹਮਲਾ ਤੇ ਸਿੱਖਾਂ ਦੀ ਕਿਰਦਾਰ ਕੁਸ਼ੀ ਹੈ। ਅੱਜ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਸਾਬਕਾ ਸਿੰਘ ਸਾਹਿਬ ਤੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ, ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ। ਇਸ ਤੋਂ ਪਹਿਲਾਂ ਵੀ ਇੱਕ ਵਾਰ ਅਪੀਲ ਕੀਤੀ ਸੀ ਕਿ ਇਹਦੇ ਉੱਪਰ ਕੋਈ ਨਾ ਕੋਈ ਠੋਸ ਕਦਮ ਚੁੱਕੇ ਜਾਣ।
ਬਿਲਕੁਲ।
ਆਪਾਂ ਦੇਖਿਆ ਕਿ ਪਰਚਾ ਦਰਜ ਜ਼ਰੂਰ ਹੋਇਆ, ਪਰ ਉਹਦੇ 'ਚ ਅੱਗੇ ਕੀ ਹੋਇਆ ਇਹਦੀ ਕੋਈ ਜਾਣਕਾਰੀ ਨਹੀਂ। ਹੋਇਆ ਵੀ ਹੈ ਕਿ ਨਹੀਂ ਹੋਇਆ, ਇਹਦੀ ਕੋਈ ਜਾਣਕਾਰੀ ਨਹੀਂ।
ਹੂੰ
ਪੰਜਾਬ ਦਾ ਸਾਈਬਰ ਸੈੱਲ ਕੀ ਕਰ ਰਿਹਾ ਇਹਦੇ ਤੇ, ਕਿਸੇ ਨੂੰ ਕੋਈ ਨਹੀਂ ਪਤਾ। ਇਹ ਕੋਈ ਛੋਟੀ ਘਟਨਾ ਨਹੀਂ, ਕੋਈ ਛੋਟੀ ਗੱਲ ਨਹੀਂ ਹੈ ਕਿ ਸਿੱਖਾਂ ਦੇ ਸਰਵਉੱਚ ਸੰਸਥਾ ਦੇ ਨਾਲ ਤੁਸੀਂ ਜਿਹੜੀ ਹੈ ਕਿਰਦਾਰਕੁਸ਼ੀ ਕਰ ਰਹੇ ਹੋ। ਇੱਕ ਮਾਮੂਲੀ ਜਿਹਾ ਜੇ ਕਿਸੇ ਲੀਡਰ ਦਾ ਕੋਈ ਕੇਸ ਹੋਵੇ ਤਾਂ ਉਹਦੇ 'ਚ ਪੂਰਾ ਸਾਈਬਰ ਸੈੱਲ ਦਿਨ ਰਾਤ ਉਹਦੇ 'ਚ ਲੱਗਿਆ ਰਹਿੰਦਾ ਜਿੰਨੀ ਦੇਰ ਉਹ ਹੱਲ ਨਹੀਂ ਹੋ ਜਾਂਦਾ।
ਹੂੰ
ਪਰ ਸਿੱਖਾਂ ਦੀ ਸਰਵਉੱਚ ਸੰਸਥਾ ਦੇ ਮਾਮਲੇ ਦੇ ਵਿੱਚ ਸਾਈਬਰ ਸੈੱਲ ਦੇ ਉੱਚ ਅਧਿਕਾਰੀ ਸਾਇਲੈਂਟ ਹੈ, ਪੰਜਾਬ ਸਰਕਾਰ ਸਾਇਲੈਂਟ ਹੈ, ਕੇਂਦਰ ਸਰਕਾਰ ਸਾਇਲੈਂਟ ਹੈ। ਹੁਣ ਕਹਿੰਦੇ ਪੰਜਾਬ ਸਰਕਾਰ ਦਾ ਰੋਲ ਕੀ ਹੈ?
ਹੂੰ
ਪਹਿਲੀ ਗੱਲ ਤਾਂ AI ਸਿੱਧੇ ਤੌਰ ਤੇ ਕੇਂਦਰ ਸਰਕਾਰ ਨਾਲ ਸੰਬੰਧ ਹੈ। ਜਦੋਂ ਗੱਲ ਸਾਈਬਰ ਸੈੱਲ ਦੀ ਆ ਜਾਂਦੀ ਹੈ ਤਾਂ ਉਹ ਪੰਜਾਬ ਸਰਕਾਰ ਨਾਲ ਸੰਬੰਧ ਹੈ।
ਹੂੰ
ਕੀਤਾ ਜਾ ਰਿਹਾ AI ਦੇ ਨਾਲ, ਬੰਦ AI ਨੂੰ ਕੇਂਦਰ ਸਰਕਾਰ ਨੇ ਕਰਨਾ ਹੈ ਤੇ ਸਾਈਬਰ ਸੈੱਲ ਜਿਹਨੇ ਫੜਨਾ ਹੈ, ਜਿੱਥੋਂ ਇਹ ਚੀਜ਼ ਪਤਾ ਲਗਾਈ ਜਾਣੀ ਆ ਕਿ ਇਹ ਜਿਹੜੀ ਵੀਡੀਓ ਐਡਿਟ ਕੀਤੀ ਹੈ ਕਿਹੜੇ ਪੀਸੀ 'ਚ ਹੋਈ ਆ, ਕਿਹੜੇ ਸੌਫਟਵੇਅਰ ਨਾਲ ਹੋਈ ਆ, ਕਿੱਥੋਂ ਹੋਈ ਆ, ਕਿਹੜੀ ਲੋਕੇਸ਼ਨ ਤੇ ਹੋਈ ਆ, ਉਹ ਕੰਮ ਹੈਗਾ ਸਾਈਬਰ ਸੈੱਲ ਦਾ।
ਤਾਂ ਕਿਹੜੇ ਸੌਫਟਵੇਅਰ ਦਾ? ਹੂੰ ਬਿਲਕੁਲ।
ਅੱਜ ਤੱਕ ਸਾਈਬਰ ਸੈੱਲ ਨੇ ਪਰਚਾ ਬੇਸ਼ੱਕ ਦਰਜ ਕਰਤਾ, ਦਰਖਾਸਤਾਂ ਕੰਪਲੇਂਟਾਂ ਬਹੁਤ ਹੈ, ਪਰ ਇਹਦੇ 'ਚ ਅਜੇ ਤੱਕ ਇਹ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਹ ਹੋਇਆ ਤਾਂ ਹੋਇਆ ਕਿੱਥੋਂ।
ਹੂੰ ਹੋਇਆ ਕਿਵੇਂ?
ਪੰਜਾਬ ਦੇ ਸ਼ਖਸੀਅਤਾਂ ਜਿਹੜੀਆਂ ਖਾਸ ਕਰਕੇ ਧਾਰਮਿਕ ਸ਼ਖਸੀਅਤਾਂ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਕੇਂਦਰ ਸਰਕਾਰ ਨੂੰ ਅਪੀਲ ਕਰ ਚੁੱਕੀਆਂ, ਤਾਂ ਉਹ ਕਹਿੰਦੇ ਵੀ AI ਆ ਜਿਹੜੀ ਇਹਨੂੰ ਬੰਦ ਕੀਤਾ ਜਾਵੇ।
ਹੂੰ
ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਸਰਕਾਰ ਦੇ ਖਿਲਾਫ ਕੋਈ ਵੀ ਚੈਨਲ ਹੈ, ਕੋਈ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਆਪਾਂ ਦੇਖਦੇ ਹਾਂ ਕਿ ਸਰਕਾਰਾਂ ਦੇ ਖਿਲਾਫ ਬੋਲਦਾ ਤਾਂ ਉਹਨੂੰ 5 ਮਿੰਟ 'ਚੋਂ ਬੰਦ ਹੋ ਜਾਂਦਾ।
ਆ ਪੰਜਾਬ ਚ ਰੁਪਾਣਾ ਜੀ ਬਿਲਕੁਲ ਬੰਦ ਹੋਈਆਂ, ਆਪਾਂ ਜਿਵੇਂ ਦੇਖਿਆ ਹੀ ਹੈ।
ਬਿਲਕੁਲ 24 ਘੰਟਿਆਂ ਦੇ ਅੰਦਰ ਅੰਦਰ ਤੁਹਾਨੂੰ ਦਿਖ ਰਿਹਾ ਕਿ ਉਹ ਚੈਨਲ ਹੈ, ਉਹ YouTube ਦਾ ਪੇਜ ਹੈ, ਉਹ ਇਹਦਾ Facebook ਦਾ ਪੇਜ ਹੈ ਜਾਂ ਕੋਈ ਵੀ ਆ, ਉਹ 15-20 ਘੰਟੇ 24 ਘੰਟੇ ਤੋਂ ਪਹਿਲਾਂ ਪਹਿਲਾਂ ਸਾਰਾ ਉਹ ਬੰਦ ਹੋ ਜਾਂਦਾ, ਉਹਨੂੰ ਬਲੌਕ ਕਰ ਦਿੰਦੇ ਆ। ਇਸ ਤੋਂ ਪਹਿਲਾਂ ਜਿਹੜੀਆਂ ਬੱਚਿਆਂ ਦੀਆਂ ਗੇਮਾਂ ਸੀ, ਉਹਦੇ ਚ PUBG ਵਗੈਰਾ ਜਾਂ ਹੋਰ ਵੀ ਜਿਹੜੀਆਂ ਗੇਮਾਂ ਆਪਾਂ ਦੇਖਦੇ ਹਾਂ ਕਿ ਬਹੁਤ ਘਾਤਕ ਗੇਮਾਂ ਨੇ, ਉਹ ਬੰਦ ਕੀਤੀਆਂ ਗਈਆਂ।
ਹਾਂ ਬਿਲਕੁਲ। ਹੂੰ ਪਾਬੰਦੀ ਲੈ ਬਿਲਕੁਲ।
ਉਹ ਗੇਮਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ। ਸਾਡੇ ਭਾਰਤ ਦੇ ਵਿੱਚ ਟਿਕਟੌਕ ਤੇ ਪਾਬੰਦੀ ਲਾਈ ਗਈ, ਬੇਸ਼ੱਕ ਉਹ ਵਿਦੇਸ਼ਾਂ 'ਚ ਚੱਲਾ ਪਰ ਭਾਰਤ ਦੇ ਉੱਪਰ ਪਾਬੰਦੀ ਆ। ਤਾਂ ਫਿਰ ਅਸੀਂ AI ਨੂੰ ਬੰਦ ਕਿਉਂ ਨਹੀਂ ਕਰ ਸਕਦੇ?
ਹੂੰ
ਜੇਕਰ AI ਮੰਨ ਲੈਂਦੇ ਆ ਕਿ ਸਰਕਾਰਾਂ ਦੇ ਲਈ ਕਿਸੇ ਵਧੀਆ ਪ੍ਰੋਜੈਕਟ ਨੂੰ ਬਣਾਉਣ 'ਚ ਸਹਾਈ ਹੋ ਰਿਹਾ, ਤਾਂ ਫਿਰ ਘੱਟੋ ਘੱਟ ਇਸ ਤੇ ਅਜਿਹੀਆਂ ਉਹਨਾਂ ਤੇ ਰੋਕ ਲਾਈ ਜਾਵੇ ਕਿ ਉਹ ਕਿਸੇ ਦੀ ਕਿਰਦਾਰ ਕੁਸ਼ੀ ਕਿਉਂ ਕਰੋਗੇ ਇਹਦੇ ਨਾਲ।
ਹੂੰ ਬਿਲਕੁਲ।
ਤਾਂ ਉਹ ਅੱਜ ਇੱਕ ਵਾਰ ਆਪਾਂ ਉਸ ਤੇ ਨਜ਼ਰ ਮਾਰਦੇ ਹਾਂ ਕਿ ਅੱਜ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਸਿੰਘ ਸਾਹਿਬ ਰਘਵੀਰ ਸਿੰਘ ਜੀ, ਉਹਨਾਂ ਨੇ ਅਪੀਲ ਕੀ ਕੀਤੀ, ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ ਆ ਤੇ ਸਿੱਖਾਂ ਦਾ ਕੇਂਦਰੀ ਸਥਾਨ ਹੋਣ ਦੇ ਨਾਲ ਨਾਲ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਸਮੁੱਚੀ ਮਾਨਵਤਾ, ਮਨੁੱਖਤਾ ਤੇ ਸਮੁੱਚੇ ਸੰਸਾਰ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਭਾਈਚਾਰਕ ਸਾਂਝ, ਮੁਹੱਬਤ ਅਤੇ ਪ੍ਰੇਮ ਦਾ ਸਿਧਾਂਤ ਤੇ ਉਪਦੇਸ਼ ਦਿੰਦੇ ਨੇ। ਪਰ ਜਿਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਪਹਿਲਾਂ ਹਮਲੇ ਹੋਏ, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ, ਤਾਂ ਹੁਣ ਜਦੋਂ ਅੱਜ ਟੈਕਨੋਲੋਜੀ ਦਾ ਜ਼ਮਾਨਾ ਵਾ ਤੇ ਪਿਛਲੇ ਕੁਝ ਸਮੇਂ ਤੋਂ ਇੱਕ ਰੁਝਾਨ ਨੇ ਜ਼ੋਰ ਫੜਿਆ ਵਾ ਕਿ ਖਾਸ ਕਰਕੇ AI ਤਕਨੀਕ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰਲੇ ਪ੍ਰਬੰਧ ਵਿੱਚ ਕੁਝ ਇਤਰਾਜ਼ਯੋਗ ਵੀਡੀਓ AI ਦੇ ਨਾਲ ਬਣਾ ਕੇ, ਜਾਅਲੀ ਨਕਲੀ ਬਣਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ ਜੋ ਸਿੱਖਾਂ ਦੀ ਆਸਥਾ ਤੇ ਸ਼ਰਧਾ ਭਾਵਨਾਵਾਂ, ਉਸ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਜੋ ਵੀ ਪਿੱਛੇ ਵੀ ਵੀਡੀਓ ਬਣਾਈਆਂ ਗਈਆਂ AI ਦੇ ਨਾਲ ਜਾਂ ਜਿਹੜੀ ਹੁਣ ਇਤਰਾਜ਼ਯੋਗ ਵੀਡੀਓ ਬਣਾਈ ਗਈ ਆ, ਉਹਨੂੰ ਦੇਖ ਕੇ ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਦਾ ਜਿਹੜਾ ਦਿਲ ਵਾ ਉਹ ਵਲੂੰਧਰਿਆ ਗਿਆ। ਪਰ ਇਹਦੇ ਵਿੱਚ ਫਿਕਰਮੰਦੀ ਵਾਲੀ ਗੱਲ ਇਹ ਹੈਗੀ ਆ ਕਿ ਪਹਿਲਾਂ ਵੀ ਜਿਨ੍ਹਾਂ ਨੇ AI ਤਕਨੀਕ ਦੇ ਨਾਲ ਇਹੋ ਜਿਹੀਆਂ ਕੋਈ ਗਲਤ ਵੀਡੀਓ ਬਣਾਈਆਂ ਇਤਰਾਜ਼ਯੋਗ ਔਰ ਜਿਨ੍ਹਾਂ ਨੇ ਹੁਣ ਬਣਾਈਆਂ, ਅਜੇ ਤੱਕ ਭਾਵੇਂ ਪੰਜਾਬ ਸਰਕਾਰ ਆ ਤੇ ਭਾਵੇਂ ਸੈਂਟਰ ਦੀ ਕੇਂਦਰ ਸਰਕਾਰ ਆ, ਇਹ ਇਹੋ ਜਿਹੇ ਲੋਕਾਂ ਨੂੰ ਟਰੇਸ ਨਹੀਂ ਕਰ ਸਕੀ, ਜਿਹੜੀ ਕਿ ਸਰਕਾਰ ਦੀ ਮਨਸ਼ਾ ਦੇ ਉੱਤੇ ਸਿੱਧਮ ਸਿੱਧਾ ਸਵਾਲ ਆ ਵੀ ਜਦੋਂ ਕਿਤੇ ਹੋਰ ਇਹੋ ਜਿਹੀ ਕੋਈ ਘਟਨਾ ਹੋਵੇ ਜਾਂ ਕੋਈ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਪਾਵੇ ਤੇ ਕੁਝ ਘੰਟਿਆਂ ਦੇ ਵਿੱਚ ਖਾਸ ਕਰਕੇ ਸਰਕਾਰ ਦਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਆ, ਉਹ ਕੁਝ ਘੰਟਿਆਂ ਦੇ ਵਿੱਚ ਵੀ ਇਹ ਦਾਅਵਾ ਕਰਦਾ ਕਿ ਅਸੀਂ ਦੋਸ਼ੀਆਂ ਨੂੰ ਲੱਭ ਲਿਆ ਵੀ ਕਿਹਨਾਂ ਨੇ ਅਪਲੋਡ ਕੀਤੀ। ਪਰ ਜਦੋਂ ਸਿੱਖਾਂ ਦਾ ਮਾਮਲਾ ਆਉਂਦਾ ਤੇ ਇੱਥੇ ਇਗਨੋਰ ਕੀਤਾ ਜਾਂਦਾ, ਜਿਹੜਾ ਕਿ ਮੰਦਭਾਗਾ ਹੀ ਨਹੀਂ ਸਗੋਂ ਸਿੱਖਾਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਵਾ ਕਿ ਸਾਡੇ ਮਾਮਲੇ ਜਾਣਬੁੱਝ ਕੇ ਦਬਾਏ ਜਾ ਰਹੇ ਤੇ ਇਹੋ ਜਿਹੀਆਂ ਵੀਡੀਓ ਹੋਰ ਜ਼ਿਆਦਾ ਫੈਲਣ ਸਗੋਂ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਉਤਸ਼ਾਹ ਜਿਹੜਾ ਉਹ ਦਿੱਤਾ ਜਾ ਰਿਹਾ। ਤੋਂ ਪਹਿਲੀ ਗੱਲ ਕਿ ਸਰਕਾਰ ਦਾ ਸਾਈਬਰ ਕ੍ਰਾਈਮ ਪੁਲਿਸ ਜਿਹੜਾ ਵਾ ਉਹ ਛੇਤੀ ਤੋਂ ਛੇਤੀ ਇਹਨਾਂ ਦੋਸ਼ੀਆਂ ਦੀ ਨਿਸ਼ਾਨਦੇਹੀ ਕਰੇ ਤਾਂ ਕਿ ਸਿੱਖ, ਕਿਉਂਕਿ ਜਦੋਂ ਇਹੋ ਜਿਹਾ ਕੁਝ ਦੇਖਣਗੇ ਤੇ ਇਉਂ ਲੱਗਦਾ ਵੀ ਕੁਝ ਲੋਕ ਸਿੱਖਾਂ ਨੂੰ ਪ੍ਰਕੋਪ ਕਰਨਾ ਚਾਹੁੰਦੇ ਆ ਤੇ ਫੇਰ ਕਹਿਣਗੇ ਵੀ ਵੇਖੋ ਸਿੱਖ ਜਿਹੜੇ ਉਹ ਪ੍ਰਕੋਪ ਹੋ ਰਹੇ ਆ। ਪਰ ਜਦੋਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ, ਸੰਬੰਧਿਤ ਮਹਿਕਮਿਆਂ ਦੀ ਜ਼ਿੰਮੇਵਾਰੀ ਆ ਵੀ ਖਾਸ ਕਰਕੇ ਸਾਡਾ ਦਿਲ ਵਾ ਸ਼੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਉਹਦੇ ਬਾਰੇ ਕੋਈ ਇਹੋ ਜਿਹੀਆਂ ਇਤਰਾਜ਼ਯੋਗ ਵੀਡੀਓ ਬਣਾ ਕੇ ਅਪਲੋਡ ਕਰਦਾ AI system ਦੇ ਰਾਹੀਂ, ਤਾਂ ਸਰਕਾਰਾਂ ਦੇ ਸੰਬੰਧਿਤ ਮਹਿਕਮੇ ਜਲਦੀ ਤੋਂ ਜਲਦੀ ਉਹਨਾਂ ਨੂੰ ਟਰੇਸ ਕਰਨ, ਫੜਨ, ਕਿਉਂਕਿ ਅੱਜ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹਾਂ, ਉੱਥੇ ਇਹ ਸਰਕਾਰਾਂ ਦਾਅਵਾ ਵੀ ਕਰਦੀਆਂ ਵੀ ਸਾਨੂੰ ਤੇ ਇੱਥੇ ਤੁਰੀ ਜਾਂਦੀ ਕੀੜੀ ਵੀ ਨਜ਼ਰ ਆਉਂਦੀ ਆ, ਵੀ ਜੇ ਕੋਈ ਸਾਡੀ ਨਜ਼ਰ ਤੋਂ ਕਵੇ ਵੀ ਲੁਕ ਜੂਗਾ ਤੇ ਲੁਕ ਨਹੀਂ ਸਕਦਾ। ਉੱਥੇ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ AI ਦੀ ਵਰਤੋਂ ਕਰਕੇ ਕੋਈ ਸ਼ਰੇਆਮ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਇਤਰਾਜ਼ਯੋਗ ਵੀਡੀਓ ਬਣਾ ਕੇ ਸੰਗਤਾਂ ਦੇ ਵਿੱਚ ਜਾਂ ਸਾਈਬਰ ਜੋ ਵੀ ਹੈਗਾ ਆਪਣਾ ਸੋਸ਼ਲ ਮੀਡੀਆ ਇਹਦੇ ਰਾਹੀਂ ਫੈਲਾਵੇ ਤੇ ਉੱਥੇ ਅਜੇ ਤੱਕ ਕੋਈ ਕਾਰਵਾਈ ਨਹੀਂ। ਦੂਜਾ, ਸਰਕਾਰ ਆ ਜਿਹੜੀ ਦੇਸ਼ ਅੰਦਰ ਕਾਰਜਸ਼ੀਲ AI ਕੰਪਨੀਆਂ ਨੂੰ ਇੱਕ ਵਿਸ਼ੇਸ਼ ਆਦੇਸ਼ ਕਰੇ ਕਿ ਇਹ ਜਿਹੜੀਆਂ AI ਕੰਪਨੀਆਂ ਇਹ ਸਮੂਹ ਧਰਮਾਂ ਦੇ ਸਰੋਕਾਰਾਂ ਨੂੰ ਧਿਆਨ ਵਿੱਚ ਰੱਖੇ, ਕਿਉਂਕਿ ਧਰਮ ਜਿਹੜਾ ਵਾ ਸਾਡੀ ਸ਼ਰਧਾ ਦਾ, ਸਾਡੇ ਦਿਲ ਦਾ ਮਸਲਾ ਹੈਗਾ ਵਾ। ਕੋਈ ਵੀ ਬੰਦਾ ਭਾਵੇਂ ਕੋਈ ਕਿਸੇ ਵੀ ਧਰਮ ਦਾ ਹੋਵੇ, ਆਪਣੇ ਧਾਰਮਿਕ ਅਸਥਾਨਾਂ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਨਾ ਸਹਿਣ ਕਰ ਸਕਦਾ, ਨਾ ਦੇਖ ਸਕਦਾ। ਤੋ ਸਰਕਾਰ ਆ ਜਿਹੜੀ, ਖਾਸ ਕਰਕੇ ਕੇਂਦਰ ਦੀ ਸਰਕਾਰ, ਉਹ ਦੇਸ਼ ਅੰਦਰ ਕਾਰਜਸ਼ੀਲ AI ਕੰਪਨੀਆਂ ਨੂੰ ਵਿਸ਼ੇਸ਼ ਆਦੇਸ਼ ਕਰੇ ਔਰ ਇਹਨਾਂ ਉੱਤੇ ਕੋਈ ਜਾਬਤਾ ਲਾਵੇ ਤਾਂ ਕਿ ਵਾਰ-ਵਾਰ ਇਹੋ ਜਿਹੀਆਂ ਮੰਦਭਾਗੀ ਵੀਡੀਓ ਨਾ ਬਣਨ ਤੇ ਕਿਸੇ ਵੀ ਧਰਮ ਦੇ ਲੋਕਾਂ ਦੇ ਮਨਾਂ ਨੂੰ ਠੇਸ ਨਾ ਪਹੁੰਚੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਨੁੱਖਤਾ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਔਰ ਹਰ ਇੱਕ ਹੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ, ਪਰਮੇਸ਼ਰ ਤੇ ਸ਼ਰਧਾ ਵਿਸ਼ਵਾਸ ਰੱਖਣ ਵਾਲਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਆ ਕੇ ਮੱਥਾ ਟੇਕਦਾ ਹੈ, ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ AI ਤਕਨੀਕ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਦੀ ਬੇਅਦਬੀ ਕੀਤੀ ਜਾ ਰਹੀ ਹੈ। ਔਰ ਅੱਜ ਤੇ ਇੰਨਾ ਕੁ ਮਨ ਦੁਖੀ ਹੋਇਆ ਕਿ ਸੋਸ਼ਲ ਮੀਡੀਆ ਤੇ AI ਦੇ ਨਾਲ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਗਈ, ਜਿਸ ਵਿੱਚ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉੱਥੇ ਸੂਰ, ਗਧੇ ਆਦਿਕ ਜਿਹੜੇ ਨੇ ਉਹ ਦਿਖਾਏ ਗਏ, ਕਿਵੇਂ ਗੁਰੂ ਸਾਹਿਬ ਦੇ ਉੱਤੇ ਉਹ ਚੜ੍ਹਦੇ ਨੇ, ਰੁਮਾਲਾ ਖਿੱਚਦੇ ਨੇ, ਬੇਅਦਬੀ ਜਿਹੜੀ ਹੈ ਉਹ ਕੀਤੀ ਗਈ ਹੈ। ਔਰ ਪਤਾ ਲੱਗਾ ਹੈ ਕਿ ਹੋਰਨਾਂ ਧਰਮਾਂ ਦੇ ਸਥਾਨਾਂ ਦੀ ਵੀ ਜਿਹੜੀ AI ਤਕਨੀਕ ਨਾਲ ਬੇਅਦਬੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹਿਰਦੇ ਵੇਦਕ ਜਿਹੜੀ ਘਟਨਾ ਹੈ ਇਹ ਵਾਪਰੀ ਹੈ ਔਰ ਜੋ ਸੋਸ਼ਲ ਮੀਡੀਆ ਉੱਤੇ ਕਿਸੇ ਨੇ ਇਹ ਅਪਲੋਡ ਕੀਤੀ ਹੈ। ਮੇਰੇ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ ਔਰ ਉਹ ਇਸ ਦੇ ਖਿਲਾਫ ਜਿਹੜੀ FIR ਨੇ ਉਹ ਕਰਵਾ ਰਹੇ ਨੇ। ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦਾ ਕਿ ਇਹਦੇ ਪਿੱਛੇ ਕਿਹੜਾ ਸ਼ਰਾਰਤੀ ਦਿਮਾਗ ਹੈ, ਕੌਣ ਹੈ ਜਿਹੜਾ ਆਪਸੀ ਭਾਈਚਾਰਕ ਜਿਹੜੀ ਸਾਂਝ ਨੂੰ ਤੋੜਨ ਦਾ ਯਤਨ ਕਰ ਰਿਹਾ, ਉਹਦਾ ਪਤਾ ਕਰਨਾ ਚਾਹੀਦਾ। ਜਿਵੇਂ ਪਤਾ ਲੱਗਾ ਹੈ ਕਿ ਸੈਂਟਰ ਸਰਕਾਰ ਨੇ ਕੁਛ ਗੇਮ ਦੀਆਂ ਜਿਹੜੀਆਂ ਐਪਾਂ ਸਨ ਉਹ ਬੰਦ ਕੀਤੀਆਂ ਨੇ ਕਿ ਬੱਚੇ ਗੇਮਾਂ ਨਾ ਖੇਡਣ। ਇਸੇ ਤਰ੍ਹਾਂ ਛੇਤੀ ਤੋਂ ਛੇਤੀ ਇਹ ਜਿਹੜੀ AI ਤਕਨੀਕ ਹੈ ਔਰ ਜਿਸ ਨੂੰ ਇਹ ਸ਼ਰਾਰਤੀ ਲੋਕ ਉਹਦੀ ਦੁਰਵਰਤੋਂ ਕਰਕੇ ਤੇ ਧਰਮਾਂ ਦੀ ਬੇਅਦਬੀ ਕਰ ਰਹੇ ਨੇ, ਇਹਨੂੰ ਬੈਨ ਕਰਨਾ ਚਾਹੀਦਾ ਹੈ ਤਾਂ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਇਹ ਮਜ਼ਬੂਤ ਰਹਿ ਸਕੇ।
ਸੋ ਬਿਲਕੁਲ ਤੁਸੀਂ ਸੁਣਿਆ, ਖਾਸ ਤੌਰ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ, ਕਿਉਂਕਿ ਅਜਿਹੀਆਂ ਜਿਹੜੀਆਂ ਨੇ ਤਸਵੀਰਾਂ ਨੇ ਉਹ ਲਗਾਤਾਰ ਬਣ ਰਹੀਆਂ ਨੇ, ਤਾਂ ਆਖਰਕਾਰ ਇਹ ਕੇਂਦਰ ਸਰਕਾਰ ਤੇ ਕਿਉਂ ਨਹੀਂ ਰੋਕ ਲਗਾ ਰਹੀ, ਕਿਉਂ ਨਹੀਂ ਸੌਫਟਵੇਅਰ ਨੂੰ ਬੰਦ ਕੀਤਾ ਜਾ ਰਿਹਾ, ਜਾਂ ਫਿਰ ਕਿਉਂ ਨਹੀਂ ਜਿਹੜੀ ਜਾਂਚ ਕੀਤੀ ਜਾ ਰਹੀ, ਕਿਉਂ ਨਹੀਂ ਅਜਿਹੇ ਦੋਸ਼ੀ ਜਿਹੜੇ ਨੇ ਫੜੇ ਜਾ ਰਹੇ ਜਿਹੜੇ ਅਜਿਹੀਆਂ ਹਰਕਤਾਂ ਕਰ ਰਹੇ ਨੇ। ਬੇਸ਼ੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੀ ਸੰਗਤ ਬੈਠੀ ਆ, ਉਹ ਲਗਾਤਾਰ ਇਸ ਨੂੰ ਜਦੋਂ ਵਾਚਦੀ ਹੈ ਤਾਂ ਮਨਾਂ ਦੇ ਉੱਪਰ ਜਿਹੜੀ ਠੇਸ ਆ ਉਹ ਜ਼ਰੂਰ ਪਹੁੰਚਦੀ ਹੈ। ਸਰਕਾਰਾਂ ਨੂੰ ਅਪੀਲ ਕੀਤੀ ਹੈ, ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਖਰਕਾਰ ਇਸ ਨੂੰ ਜਿਹੜਾ ਬੰਦ ਕਰਵਾਇਆ ਜਾਵੇ ਤਾਂ ਜੋ ਕਿ ਅਜਿਹੀਆਂ ਤਸਵੀਰਾਂ ਜਿਹੜੀਆਂ ਮੁੜ ਦੁਬਾਰਾ ਉਹ ਨਾ ਆ ਸਕਣ। ਅੱਜ ਅਸੀਂ ਪੰਜਾਬ ਦੇ ਤਿੰਨ ਵੱਡੇ ਇਸ਼ੂਆਂ ਦੇ ਉੱਪਰ ਵੱਡੀਆਂ ਜਿਹੜੀਆਂ ਖਬਰਾਂ ਨੇ ਉਹਦੇ ਉੱਪਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰ ਰਹੇ ਹਾਂ। ਹੁਣ ਜਿਹੜੀ ਦੂਜੀ ਪੰਜਾਬ ਦੀ ਵੱਡੀ ਖਬਰ ਹੈ, ਕਿਉਂਕਿ ਇੱਕ ਰਾਜ ਸਭਾ ਦੀ ਜਿਹੜੀ ਪੰਜਾਬ ਦੀ ਸੀਟ ਆ ਉਹ ਖਾਲੀ ਹੋ ਗਈ ਸੀ, ਜਿਨ੍ਹਾਂ ਨੂੰ ਹੁਣ ਪੰਜਾਬ ਦਾ ਜਿਹੜਾ ਮੰਤਰੀ ਪਦ ਸੌਂਪਿਆ ਗਿਆ, ਮੰਤਰੀ ਜਿਹੜੀ ਆ ਉਹ ਸੀਟ ਦੇ ਉੱਪਰ ਬੈਠੇ ਹੋਏ ਨੇ, ਪੰਜਾਬ ਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਕੰਮ ਆ ਉਹ ਬਿਹਤਰੀ ਦੇ ਲਈ ਜ਼ਰੂਰ ਕਰ ਰਹੇ ਨੇ। ਸੋ ਰਪਣ ਜੀ, ਹੁਣ ਜਾਣਕਾਰੀ ਜਿਹੜੀ ਦੋ ਵੀ ਪੰਜਾਬ ਜਿਹੜੀ ਰਾਜ ਸਭਾ ਸੀਟ ਖਾਲੀ ਹੋਈ ਸੀ ਹੁਣ ਕਦੋਂ ਹੋਣ ਜਾ ਰਹੀ ਹੈ, ਕਦੋਂ ਚੋਣ ਹੈ ਤੇ ਕਿਹੜੇ ਉਮੀਦਵਾਰ ਦਾ ਨਾਮ ਕੋਈ ਜ਼ਿਕਰ ਹੈ ਕੋਈ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਰਾਜ ਸਭਾ ਦੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਬਹੁਮਤ ਪੰਜਾਬ ਸਰਕਾਰ ਦਾ ਜਿਹੜਾ ਆਮ ਆਦਮੀ ਪਾਰਟੀ ਕੋਲ ਹੈ। ਰਾਜ ਸਭਾ ਦੇ ਵਿੱਚ ਜਿੰਨੀਆਂ ਪੰਜਾਬ ਦੀਆਂ ਸੀਟਾਂ ਸਾਰੀਆਂ ਆਮ ਆਦਮੀ ਪਾਰਟੀ ਕੋਲ ਹੈ। ਉਹਦੇ 'ਚ ਇੱਕ ਰਾਜ ਸਭਾ ਸੀਟ ਜਿਹੜੇ ਰਾਜ ਸਭਾ ਮੈਂਬਰ ਸੀਗੇ ਸੰਜੀਵ ਅਰੋੜਾ, ਜਿਨ੍ਹਾਂ ਤੋਂ ਪਿਛਲੇ ਦਿਨ ਇੱਕ ਅਸਤੀਫਾ ਲਿਆ, ਕਿਉਂਕਿ ਪੰਜਾਬ ਦੇ ਇੱਕ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਉੱਥੇ ਉਹਨਾਂ ਨੂੰ ਉਮੀਦਵਾਰ ਵਜੋਂ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਤੇ ਸੰਜੀਵ ਅਰੋੜਾ ਜਿੱਤੇ। ਉਸ ਤੋਂ ਬਾਅਦ ਉਹਨਾਂ ਨੂੰ ਕੈਬਨਿਟ 'ਚ ਲਿਆਂਦਾ ਗਿਆ। ਚਰਚਾ ਇਹ ਸੀ ਕਿ ਜੇ ਇਹ ਸੀਟ ਖਾਲੀ ਹੋਈ ਤਾਂ ਖਾਲੀ ਕਰਾਈ ਕਿਉਂ ਗਈ?
ਬਿਲਕੁਲ।
ਸੰਜੀਵ ਅਰੋੜਾ ਨੂੰ ਅਸਤੀਫਾ ਕਿਉਂ ਦਵਾਇਆ? ਹੋਰ ਵੀ ਲੀਡਰ ਕਾਫੀ ਹੈ, ਐਮਐਲਏ ਦੀ ਸੀਟ ਹੋਰ ਵੀ ਕਿਸੇ ਨੂੰ ਦਿੱਤੀ ਜਾ ਸਕਦੀ ਸੀ, ਤਾਂ ਉਹਨਾਂ ਨੂੰ ਕਿਉਂ ਦਿੱਤੀ ਗਈ ਹੈ?
ਬਿਲਕੁਲ।
ਤਾਂ ਉਹਦੇ 'ਚ ਫਿਰ ਚਰਚਾ ਹੋਈ ਵੀ ਅਰਵਿੰਦ ਕੇਜਰੀਵਾਲ ਜਿਹੜਾ ਉਹ ਬਣਨਾ ਚਾਹੁੰਦੇ ਨੇ, ਫਿਰ ਕਿਹਾ ਵੀ ਸਿਸੋਦੀਆ ਜਾਣਾ ਚਾਹੁੰਦੇ ਨੇ ਰਾਜ ਸਭਾ ਦੇ ਵਿੱਚ, ਤੇ ਲੰਮੀਆਂ ਚਰਚਾਵਾਂ ਜਿਹੜੀਆਂ ਕਾਫੀ ਦੇਰ ਤੋਂ ਜਿਹੜੀਆਂ ਛਿੜੀਆਂ ਹੋਈਆਂ। ਉਸ ਤੋਂ ਬਾਅਦ ਫਿਰ ਇੱਕ ਇਹ ਵੀ ਸਮਾਂ ਆਇਆ ਕਿ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਐਲਾਨ ਕਰ ਦਿੱਤਾ ਕਿ ਮੈਂ ਇਸ ਸੀਟ ਦਾ ਦਾਅਵੇਦਾਰ ਨਹੀਂ।
ਨਹੀਂ, ਠੀਕ ਹੈ।
ਉਹਨਾਂ ਨੇ ਬਿਲਕੁਲ ਸਾਫ਼ ਕਰਤਾ ਕਿ ਪੰਜਾਬ ਦੀ ਰਾਜ ਸਭਾ ਦੇ ਸੀਟ ਦੇ ਵਿੱਚ ਜਦੋਂ ਵੀ ਕੋਈ ਚੁਣਿਆ ਜਾਏਗਾ ਉਹ ਪੰਜਾਬ ਦਾ ਹੋਏਗਾ। ਹੁਣ ਇਹਦੀ ਚੋਣ ਹੈ ਜਿਹੜੀ 24 ਅਕਤੂਬਰ ਨੂੰ ਹੈ ਤੇ 24 ਅਕਤੂਬਰ ਨੂੰ ਹੀ ਇਹਦਾ ਜਿਹੜਾ ਨਤੀਜਾ ਆ ਜਾਏਗਾ। ਹੁਣ ਇੱਕ ਤਾਂ ਇਹ ਕਿ VOTING ਨਹੀਂ ਹੋਣ ਜਾ ਰਹੀ, ਕਿਉਂ? ਕਿਉਂਕਿ VOTING ਤਾਂ ਉਦੋਂ ਹੋਏਗੀ ਜਦੋਂ ਦੂਜੀਆਂ ਪਾਰਟੀਆਂ ਨੂੰ ਇਹ ਲੱਗੇਗਾ ਕਿ ਸਾਡਾ ਜਿਹੜਾ ਬਹੁਮਤ ਹੈ ਜਾਂ ਅਸੀਂ ਬਹੁਮਤ ਲੈ ਸਕਦੇ ਹਾਂ ਜਾਂ ਸਾਡੇ ਕੋਲ ਇੰਨੇ ਕੁ ਐਮਐਲਏ ਐਮਪੀ ਹੈਗੇ ਆ ਕਿ ਅਸੀਂ ਬਹੁਮਤ ਦੇ ਬਿਲਕੁਲ ਨੇੜੇ ਤੇੜੇ ਆ।
ਬਿਲਕੁਲ।
ਤੇ ਕਈ ਵਾਰ ਫਿਰ ਉਹ ਮੌਕੇ ਤੇ ਆ ਕੇ ਉੱਪਰ ਜਿਵੇਂ ਆਪਾਂ ਦੇਖਦੇ ਆ ਫਿਰ ਜਿਹੜਾ ਸਰੋਪਿਆਂ ਵਾਲਾ ਉਹ ਸ਼ੁਰੂ ਹੋ ਜਾਂਦਾ ਵੀ ਅੱਜ ਇਹਨੇ ਕਾਂਗਰਸ ਦਾ ਫੜ ਲਿਆ, ਕਾਂਗਰਸ ਤੋਂ ਬਾਅਦ ਕੱਲ੍ਹ ਨੂੰ ਬੀਜੇਪੀ ਦਾ ਪਵਾ ਲਿਆ, ਫਿਰ ਅਕਾਲੀ ਦਲ ਦਾ ਪਵਾ ਲਿਆ। ਇਹ ਚੀਜ਼ਾਂ ਜਿਹੜੀਆਂ ਆਮ ਆਪਾਂ ਕਈ ਵਾਰ ਦੇਖਦੇ ਹਾਂ।
ਤਾਂ ਹੁਣ ਕੀ ਆ ਕਿ ਪੰਜਾਬ ਦੇ ਵਿੱਚ ਜਿਵੇਂ ਮੈਂ ਪਹਿਲਾਂ ਕਿਹਾ ਕਿ ਬਹੁਮਤ ਆਮ ਆਦਮੀ ਪਾਰਟੀ ਕੋਲ ਹੈ, ਦੂਜੀਆਂ ਪਾਰਟੀਆਂ ਨੂੰ ਉਹ ਬਹੁਮਤ ਦੇ ਨੇੜੇ ਤੇੜੇ ਵੀ ਨਹੀਂ, ਬਹੁਮਤ ਕੀ ਉਹ ਤਾਂ ਚੋਣ ਲੜਨ ਦੇ ਵੀ ਨੇੜੇ ਤੇੜੇ ਨਹੀਂ ਹੈਗੀਆਂ।
ਹੂੰ
ਤੋ ਇਸ ਕਰਕੇ ਇਹ ਜਿਹੜੀ ਸੀਟ ਆ ਆਮ ਆਦਮੀ ਪਾਰਟੀ ਦੇ ਖੇਮੇ 'ਚ ਆ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੀ ਚੋਣ ਮੈਦਾਨ 'ਚ ਆਏਗਾ।
ਠੀਕ ਹੈ ਜੀ।
24 ਅਕਤੂਬਰ ਨੂੰ ਚੋਣ ਹੋਏਗੀ, 24 ਅਕਤੂਬਰ ਨੂੰ ਇਹਦਾ ਨਤੀਜਾ ਆ ਜਾਏਗਾ ਕਿ ਕੌਣ। ਹੁਣ ਇਹਦੇ 'ਚ ਇਹ ਕਿ ਰਾਜ ਸਭਾ ਲਈ ਜਾ ਕੌਣ ਸਕਦਾ,
ਇਹ ਬਿਲਕੁਲ ਠੀਕ ਹੈ।
ਚਰਚਾ ਇਹ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਸੰਜੀਵ ਅਰੋੜਾ ਇੱਕ ਵੱਡੇ ਉਦਯੋਗਪਤੀ ਹੈ।
ਹੂੰ
ਉਦਯੋਗਪਤੀ ਹੋਣ ਦੇ ਨਾਤੇ ਉਹਨਾਂ ਨੂੰ ਰਾਜ ਸਭਾ 'ਚ ਲਿਆ ਗਿਆ, ਕਿਉਂਕਿ ਕੋਈ ਵੀ ਪਾਰਟੀ ਚੱਲਦੀ ਹੈ, ਇਕੱਲੀ ਆਮ ਆਦਮੀ ਪਾਰਟੀ ਨਹੀਂ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਕੋਈ ਵੀ ਪਾਰਟੀ ਬਿਨਾਂ ਫੰਡਿੰਗ ਤੋਂ ਨਹੀਂ ਚੱਲ ਸਕਦੀ।
ਹੂੰ ਦੋਨੇ ਚੱਲਦੇ, ਠੀਕ ਹੈ।
ਹਰ ਪਾਰਟੀ ਨੂੰ ਲੋਕਾਂ ਜਾਣ ਦੇ ਲਈ, ਲੋਕਾਂ ਦੇ ਕੰਮ ਕਰਾਉਣ ਦੇ ਲਈ ਜਾਂ ਆਪਣੀਆਂ ਹੋਰ ਜਿਹੜੀਆਂ ਸੇਵਾਵਾਂ ਚਲਾਉਣ ਦੇ ਲਈ ਰਾਜਨੀਤਿਕ ਤੌਰ ਤੇ ਵਧੇਰੇ ਫੰਡਿੰਗ ਦੀ ਲੋੜ ਹੁੰਦੀ ਹੈ।
ਜਾਣੀ ਕਿ ਆਪਾਂ ਰੁਪਾਣਾ ਜੀ ਸਿੱਧੇ ਤੌਰ ਤੇ ਕਹੀਏ, ਜਿਵੇਂ ਤੁਸੀਂ ਸਮਝਾਉਣ ਦੀ ਦਰਸ਼ਕਾਂ ਨੂੰ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਕੋਈ ਵੀ ਪਾਰਟੀ ਆ ਉਹ ਫੰਡਿੰਗ ਤੋਂ ਬਗੈਰ ਜਿਹੜਾ ਨਹੀਂ ਚੱਲਦੀ, ਕਿਉਂਕਿ ਕਿਤੇ ਧਨਾਢ ਕਿਸੇ ਰਸੂਖਦਾਰ ਬੰਦੇ ਦੀ ਮੈਨੂੰ ਲੱਗਦਾ ਦੁਬਾਰਾ ਫਿਰ ਜਿਹੜੀ ਹੈ ਰਾਜ ਸਭਾ ਦੇ ਵਿੱਚ ਐਂਟਰੀ ਹੋ ਸਕਦੀ ਹੈ।
ਨਹੀਂ, ਉਹਦੇ 'ਚ ਹੈ, ਉਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਕਿ ਜਲੰਧਰ ਜੇ ਲੁਧਿਆਣਾ ਦੇ ਇੱਕ ਵੱਡੇ ਉਦਯੋਗਪਤੀ ਆ, ਨਾਮ ਤਾਂ ਆਪਾਂ ਅਜੇ ਤਾਂ ਉਹਦਾ ਨਸ਼ਰ ਨਹੀਂ ਕਰ ਸਕਦੇ, ਤਾਂ ਉਮੀਦ ਹੈ ਕਿ ਸ਼ਾਇਦ ਉਹੀ ਉਦਯੋਗਪਤੀ ਜੋ ਆਮ ਆਦਮੀ ਪਾਰਟੀ 'ਚ ਕਾਫੀ ਸਰਗਰਮ ਨੇ ਤੇ ਉਹਨਾਂ ਨੂੰ ਰਾਜ ਸਭਾ 'ਚ ਲਿਜਾਇਆ ਜਾ ਸਕਦਾ।
ਹੂੰ ਹੂੰ
ਹੋ ਤਾਂ ਇਹ ਵੀ ਸਕਦਾ ਕਿ ਕੋਈ ਵਲੰਟੀਅਰ, ਪਰ ਮੈਨੂੰ ਲੱਗਦਾ ਨਹੀਂ ਵੀ ਕਿਸੇ ਵਲੰਟੀਅਰ ਦੀ ਵਾਰੀ ਆਏਗੀ। ਤਾਂ ਇਹਦੇ 'ਚੋਂ ਉਦਯੋਗਪਤੀ ਦਾ ਨਾਮ ਜਿਹੜਾ ਸਭ ਤੋਂ ਅੱਗੇ ਚੱਲ ਰਿਹਾ, ਤਾਂ ਆਉਣ ਵਾਲੇ ਦਿਨਾਂ 'ਚ ਸਾਫ਼ ਹੋ ਜਾਏਗਾ ਕਿ ਕਿਹੜਾ ਉਦਯੋਗਪਤੀ ਹੈ ਜਿਹੜਾ ਰਾਜ ਸਭਾ ਦੇ ਵਿੱਚ ਦੁਬਾਰਾ ਜਾ ਸਕਦਾ ਹੈ।
ਚਲੋ ਠੀਕ ਹੈ ਰੁਪਾਣਾ, ਚਲੋ ਠੀਕ ਹੈ। ਜਦੋਂ ਇਹ ਮੈਨੂੰ ਲੱਗਦਾ 23 ਤਰੀਕ ਦਾ ਤੁਸੀਂ ਗੱਲ ਕੀਤੀ ਹੈ ਵੀ 23 ਤਰੀਕ ਨੂੰ ਜਿਹੜੀ ਹੈ 24 ਅਕਤੂਬਰ ਨੂੰ ਜਿਹੜਾ ਮੈਨੂੰ ਲੱਗਦਾ ਵੀ ਇਹ ਕਲੀਅਰ ਜਿਹੜੀ ਸਥਿਤੀ ਆ ਉਹ, ਹਾਂ ਠੀਕ ਹੈ,
24 ਅਕਤੂਬਰ ਨਹੀਂ, ਪਰ 24 ਤੋਂ ਪਹਿਲਾਂ ਸਾਫ਼ ਹੋ ਜਾਏਗੀ, ਕਿਉਂਕਿ ਜਦੋਂ ਵੀ ਚੋਣ ਹੁੰਦੀ ਹੈ ਉਸ ਤੋਂ ਪਹਿਲਾਂ ਨੋਮੀਨੇਸ਼ਨ ਹੁੰਦੀ ਹੈ ਤੇ ਕੋਈ ਵੀ ਪਾਰਟੀ ਆ ਉਹ ਆਪਣਾ ਇੱਕ ਨਾਮ ਭੇਜਦੀ ਹੈ।
ਹਾਂ ਨੋਮੀਨੇਸ਼ਨ ਹੁੰਦੀ ਹੈ ਬਿਲਕੁਲ।
ਨਾਮ ਭੇਜਣ ਤੋਂ ਇਹ ਹੁੰਦਾ ਕਿ ਇਹ ਸਾਡਾ ਕੈਂਡੀਡੇਟ ਹੈ, ਤੇ ਜਦੋਂ ਵਿਰੋਧ ਦੇ ਵਿੱਚ ਕੋਈ ਨਹੀਂ ਹੈਗਾ ਤਾਂ ਇਹ ਜਿਹੜਾ ਆਮ ਆਦਮੀ ਪਾਰਟੀ ਕੈਂਡੀਡੇਟ ਭੇਜੇਗੀ ਤਾਂ ਉਹ ਇਹ ਸਮਝੋ ਵੀ ਉਹਦੀ ਚੋਣ ਜਿਹੜੀ ਪੱਕੀ ਆ, ਉਹ ਨਿਰਵਿਰੋਧ ਜਿੱਤ ਜਾਣਾ ਉਹਨੇ।
ਚਲੋ 5-4 ਦਿਨ ਪਹਿਲਾਂ ਜਦੋਂ, ਠੀਕ ਹੈ ਬਿਲਕੁਲ। ਰੁਪਾਣਾ ਜਗ੍ਹਾ ਅਗਲੀ ਪੰਜਾਬ ਦੀ ਵੱਡੀ ਖਬਰ ਵੱਲ ਆਉਂਦੇ ਹਾਂ, ਕਿਉਂਕਿ ਖਾਸ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਭਾਈ ਬਲਵੰਤ ਸਿੰਘ ਰਾਜੋਆਣਾ, ਤਾਂ ਉਹਨਾਂ ਦੀ ਜਿਹੜੀ ਰਿਹਾਈ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਸਟ ਵੀ ਚੱਲ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਹੈ ਹਸਤਾਖਰ ਜਿਹੜੀ ਮੁਹਿੰਮ ਹੈ ਉਹ ਵੀ ਚਲਾਈ ਗਈ ਸੀ। ਤਾਂ ਬਹੁਤ ਕੁਝ ਜਿਹੜਾ ਆਪਾਂ ਕਹਿ ਸਕਦੇ ਹਾਂ ਹੋਇਆ, ਉਸ ਨੂੰ ਲੈ ਕੇ ਪ੍ਰਦਰਸ਼ਨ ਵੀ ਕੀਤੇ ਗਏ, ਕੇਂਦਰ ਸਰਕਾਰ ਨੂੰ ਜਿਹੜਾ ਜਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਬੇਸ਼ੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿ ਵੀ ਦਿੱਤਾ ਸੀ ਇੱਕ ਵਾਰ ਤਾਂ ਵੀ ਅਸੀਂ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਤਾਂ ਆਖਰਕਾਰ ਅੱਜ ਸੁਪਰੀਮ ਕੋਰਟ ਨੇ ਜਿਹੜਾ ਅੱਜ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਤਿੱਖੀ ਜਿਹੜੀ ਟਿੱਪਣੀ ਕੀਤੀ ਹੈ, ਉਹਦੇ ਉੱਤੇ ਕੀ ਕੀ ਅੱਜ ਫੈਸਲਾ ਕੀ ਆਇਆ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਹੈ, ਫਾਂਸੀ ਦੀ ਸਜ਼ਾ ਯਾਫਤਾ ਬਲਵੰਤ ਸਿੰਘ ਰਾਜੋਆਣਾ ਜਿਹੜੇ ਜਿਵੇਂ ਤੁਸੀਂ ਕਿਹਾ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਬੰਦ ਹੈ,
ਹੂੰ ਹੂੰ
ਉਹਨਾਂ ਦੀ ਅਜੇ ਤੱਕ ਨਾ ਤਾਂ ਫਾਂਸੀ ਮਾਫ ਹੋਈ ਹੈ ਤੇ ਨਾ ਉਹਨਾਂ ਨੂੰ ਫਾਂਸੀ ਦਿੱਤੀ ਗਈ ਹੈ ਤੇ ਨਾ ਹੀ ਉਹਨਾਂ ਦੇ ਮਾਮਲੇ 'ਚ ਅਜੇ ਕੋਈ ਵੱਡਾ ਜਿਹੜਾ ਫੈਸਲਾ ਉਹ ਆਇਆ।
ਜੀ।
ਅੱਜ ਸੁਪਰੀਮ ਕੋਰਟ ਨੇ ਮੁੜ ਤੋਂ ਕੇਂਦਰ ਸਰਕਾਰ ਨੂੰ ਇਹ ਗੱਲ ਪੁੱਛੀ ਹੈ ਕਿ ਹੁਣ ਤੱਕ ਤੁਸੀਂ ਭਾਈ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ?
ਬਿਲਕੁਲ।
ਦੂਜਾ ਨਾਲ ਇਹ ਵੀ ਪੁੱਛਿਆ ਕਿ ਜੇਕਰ ਫਾਂਸੀ ਨਹੀਂ ਦੇਣੀ ਤਾਂ ਫਿਰ ਤੁਸੀਂ ਇਸ ਤੇ ਫੈਸਲਾ ਲਿਆ ਕਿਉਂ ਨਹੀਂ? ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ, ਉਸ ਕਤਲ ਮਾਮਲੇ 'ਚ ਇਹਨਾਂ ਨੂੰ ਫਾਂਸੀ ਹੋਈ ਸੀ।
ਹਾਂ, ਕਤਲ ਕਾਂਡ।
ਇਸ ਮਾਮਲੇ ਦੇ ਵਿੱਚ ਕਾਫੀ ਮੁਹਿੰਮ ਚਲਾਈ ਗਈ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਖਾਸ ਕਰਕੇ ਐਸਜੀਪੀਸੀ ਆ, ਹੋਰ ਸੰਸਥਾਵਾਂ ਜਾਂ ਜਿਹੜੇ ਹੋਰ ਧਾਰਮਿਕ ਖਿਆਲਾਂ ਦੇ ਜਿਹੜੀਆਂ ਸ਼ਖਸੀਅਤਾਂ, ਉਹਨਾਂ ਵੱਲੋਂ ਕੇਂਦਰ ਸਰਕਾਰ ਨੂੰ ਜਿਹੜੀ ਅਪੀਲ ਕੀਤੀ ਗਈ ਕਿ ਇਹਦੀ ਫਾਂਸੀ ਸਜ਼ਾ ਮਾਫ ਕੀਤੀ ਜਾਵੇ। ਪਰ ਅੱਜ ਤੱਕ ਬਲਵੰਤ ਸਿੰਘ ਰਾਜੋਆਣਾ ਨੇ ਨਾ ਤਾਂ ਕਦੇ ਕੇਂਦਰ ਸਰਕਾਰ ਨੂੰ ਕਿਹਾ ਕਿ ਮੈਨੂੰ ਫਾਂਸੀ ਨਾ ਦਿੱਤੀ ਜਾਵੇ ਜਾਂ ਮੈਨੂੰ ਰਿਹਾ ਕਰੋ, ਨਾ ਹੀ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਕਦੇ ਅਦਾਲਤ 'ਚ ਕਿਹਾ। ਉਹਨਾਂ ਦੇ ਅਦਾਲਤ 'ਚ ਵੀ ਇਹ ਗੱਲ ਕਿਹਾ ਕਿ ਹਾਂ ਜੋ ਕੀਤਾ ਮੈਂ ਕੀਤਾ, ਤੇ ਸਰਕਾਰਾਂ ਨੂੰ ਵੀ ਕਿਹਾ।
ਹਾਂ, ਪਰਿਵਾਰ ਦਾ ਮੰਗ ਕਰ ਰਿਹਾ।
ਜਿਹੜੀ ਪਟੀਸ਼ਨ ਦਾਇਰ ਕੀਤੀ ਹੈ ਉਹ ਇੱਕ ਜਨਹਿਤ ਪਟੀਸ਼ਨ ਹੈ।
ਬਿਲਕੁਲ।
ਉਸ ਪਟੀਸ਼ਨ ਤੇ ਵੀ ਸ਼ਾਇਦ ਬਲਵੰਤ ਸਿੰਘ ਰਾਜੋਆਣਾ ਦੇ ਸਾਈਨ ਨਹੀਂ ਹੈ। ਪਿਛਲੇ ਦਿਨੀ ਕਾਫੀ ਅਰਸਾ ਪਹਿਲਾਂ ਤੁਹਾਡੇ ਯਾਦ ਹੋਣਾ ਇੱਕ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਵੱਲੋਂ ਹੀ ਸ਼ਾਇਦ ਇੱਕ ਬਿਆਨ ਦਿੱਤਾ ਗਿਆ ਸੀ ਕਿ ਜਦੋਂ ਕੋਈ ਵਿਅਕਤੀ ਰਹਿਮ ਚਾਹੁੰਦਾ ਹੀ ਨਹੀਂ ਤਾਂ ਫਿਰ ਉਸ ਤੇ ਰਹਿਮ ਕਾਹਦਾ?
ਬਿਲਕੁਲ।
ਵੀ ਜੇਕਰ ਕੋਈ ਵੀ ਵਿਅਕਤੀ ਇਹ ਗੱਲ ਕਹਿੰਦਾ ਕਿ ਹਾਂ ਮੈਂ ਕੀਤਾ ਤੇ ਮੈਨੂੰ ਮਾਫ ਕਰੋ, ਜਦੋਂ ਕੋਈ ਬੰਦਾ ਮਾਫੀ ਚਾਹੁੰਦਾ ਨਹੀਂ ਜਾਂ ਉਹ ਇਹ ਨਹੀਂ ਚਾਹੁੰਦਾ ਕਿ ਮੈਨੂੰ ਇਹਦੀ ਛੋਟ ਦਿੱਤੀ ਜਾਵੇ, ਤਾਂ ਫਿਰ ਉਹਨੂੰ ਛੋਟ ਕਾਹਦੀ? ਹੁਣ ਇਹ ਪਟੀਸ਼ਨ ਜਿਹੜੀ ਹੈਗੀ ਆ ਜਨਹਿਤ ਪਟੀਸ਼ਨ ਐਸਜੀਪੀਸੀ ਵੱਲੋਂ ਵੀ ਦਾਇਰ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਹੋਰ ਕਈ ਪਟੀਸ਼ਨਾਂ ਹੈਗੀਆਂ। ਤਾਂ ਅੱਜ ਜਿਹੜਾ ਭਾਈ ਬਲਵੰਤ ਰਾਜੋਆਣਾ ਵਾਲੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਇਹੀ ਗੱਲ ਪੁੱਛੀ ਹੈ। ਅਗਲੀ ਜਿਹੜੀ ਪੇਸ਼ੀ ਹੈ ਉਹ 15 ਅਕਤੂਬਰ ਨੂੰ ਮੁੜ ਸੁਣਵਾਈ ਹੋਣੀ ਹੈ। ਔਰ ਇਹ ਵੀ ਨਾਲ ਦੱਸਣਾ ਚਾਹੁੰਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਇੱਕ ਐਲਾਨ ਕੀਤਾ ਗਿਆ ਸੀ ਕਿ ਦੇਸ਼ ਦੇ ਵਿੱਚ ਜਿੰਨੇ ਵੀ ਬੰਦੀ ਸਿੰਘ ਹੈ ਉਹਨਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਹ ਹੋਏਗੀ, ਉਹ ਕੀਤੀ ਜਾਏਗੀ।
ਹਾਂ ਬਿਲਕੁਲ, ਹਾਂ, ਉਹਨਾਂ ਨੂੰ ਰਿਹਾ ਕੀਤਾ ਉਹ ਹੋਇਆ।
ਪਰ ਅੱਜ ਤੱਕ ਉਸ ਜਿਹੜਾ ਬਿਆਨ ਆ ਉਹ ਬਿਆਨ ਤੱਕ ਸੀਮਤ ਰਹਿ ਗਿਆ, ਕਿਸੇ ਬੰਦੀ ਸਿੰਘ ਨੂੰ ਨਹੀਂ ਛੱਡਿਆ ਗਿਆ।
ਹੂੰ
ਹਾਂ ਜ਼ਰੂਰ ਆ ਕਿ ਕੁਝ ਬੰਦੀ ਸਿੰਘਾਂ ਨੂੰ ਢਿੱਲ ਜ਼ਰੂਰ ਦਿੱਤੀ ਗਈ ਹੈ। ਉਹਦੇ 'ਚ ਕੀ ਹੈ ਕਿ ਕੁਝ ਬੰਦੀ ਸਿੰਘਾਂ ਨੂੰ ਪੈਰੋਲ ਦਿੱਤੀ ਗਈ ਹੈ ਤੇ ਕੁਝ ਉਹ ਵੀ ਜ਼ਿਆਦਾ ਨਹੀਂ ਦਿੱਤੀ ਗਈ, ਕਿਸੇ ਨੂੰ 15 ਦਿਨ ਦੀ, ਕਿਸੇ ਨੂੰ 2 ਮਹੀਨਿਆਂ ਦੀ, ਕਿਸੇ ਨੂੰ ਇਦਾਂ ਕਰਕੇ ਜਿਹੜੀ ਛੋਟੀ ਮੋਟੀ ਪੈਰੋਲ ਦੇ ਕੇ ਵਾਪਸ ਫੇਰ ਉਹ ਜੇਲ੍ਹ ਚਲੇ ਗਏ।
ਹੂੰ
ਪਰ ਜੇ ਆਪਾਂ ਇਹ ਕਹੀਏ ਕਿ ਬਿਲਕੁਲ ਛੱਡ ਦਿੱਤਾ ਗਿਆ, ਇਹੋ ਜਿਹਾ ਅੱਜ ਤੱਕ ਨਹੀਂ ਹੈ। ਕੋਈ ਵੀ ਰਿਹਾਈ ਸ਼ਾਇਦ ਮੈਨੂੰ ਲੱਗਦਾ ਕਿਸੇ ਬੰਦੀ ਸਿੰਘ ਦੀ ਨਹੀਂ ਹੋਈ ਅਜੇ ਤੱਕ।
ਹੂੰ
ਔਰ ਇਹਦੇ 'ਚ ਇਹ ਵੀ ਹੈ ਕਿ ਬਹੁਤੇ ਬੰਦੀ ਸਿੰਘ ਜਿੰਨੇ ਵੀ ਨੇ, ਜਿੰਨੀ ਉਹਨਾਂ ਨੂੰ ਸਜ਼ਾ ਹੋਈ ਸੀ ਉਨੀ ਉਹ ਭੁਗਤ ਚੁੱਕੇ ਨੇ ਤੇ ਪੂਰੀ ਕਰ ਚੁੱਕੇ ਆ।
ਹੂੰ ਪੂਰੀ ਕਰ
ਸਭ ਤੋਂ ਜ਼ਿਆਦਾ ਹਾਈਲਾਈਟ ਮਾਮਲਾ ਭਾਈ ਬਲਵੰਤ ਸਿੰਘ ਰਾਜੋਆਣੇ ਦਾ। ਜੇਕਰ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਹੋ ਜਾਂਦੀ ਹੈ ਤਾਂ ਇਹ ਲਾ ਲਓ ਵੀ ਜਿੰਨੀ ਉਹਨਾਂ ਦੀ ਉਮਰ ਕੈਦ 'ਚ ਤਬਦੀਲ ਹੋ ਜਾਂਦੀ ਹੈ, ਤਾਂ ਉਮਰ ਕੈਦ ਦੀ ਜਿੰਨੀ ਸਜ਼ਾ ਬਣਦੀ ਹੈ ਉਸ ਤੋਂ ਵੱਧ ਉਹ ਕੱਟ ਚੁੱਕੇ ਆ, ਭੁਗਤ ਚੁੱਕੇ ਆ, ਤਾਂ ਉਹਨਾਂ ਦੀ ਰਿਹਾਈ ਲਗਭਗ ਸੰਭਵ ਹੋ ਸਕਦੀ ਹੈ।
ਭੁਗਤ ਚੁੱਕੇ
ਹੁਣ 15 ਅਕਤੂਬਰ ਨੂੰ ਕੇਂਦਰ ਸਰਕਾਰ ਕੀ ਲਿਖ ਕੇ ਦੇਗੀ, ਕੀ ਬਿਆਨ ਦੇਗੀ ਅਦਾਲਤ ਦੇ ਵਿੱਚ? ਇਸ ਤੋਂ ਪਹਿਲਾਂ ਵੀ ਕਈ ਵਾਰ ਪੁੱਛ ਲਿਆ ਗਿਆ ਤੇ ਇਸ ਤੋਂ ਪਹਿਲਾਂ ਵੀ ਉਹ ਸਾਰਾ ਜਿਹੜਾ ਗੋਲ ਮੋਲ ਆਪਾਂ ਦੇਖਦੇ ਹਾਂ ਕਿ ਹੁੰਦਾ ਰਿਹਾ। ਪਰ ਹੁਣ ਇਹ ਜਦੋਂ ਵੀ ਕੋਈ ਅਦਾਲਤ 'ਚ ਸੁਣਵਾਈ ਹੁੰਦੀ ਹੈ ਜਾਂ ਕੇਂਦਰ ਸਰਕਾਰ ਫੈਸਲਾ ਲੈਂਦੀ ਹੈ ਜਾਂ ਕੋਈ ਐਸਜੀਪੀਸੀ ਜਾਂ ਕੋਈ ਹੋਰ ਜਿਹੜੀ ਸੰਸਥਾ ਜਾਂ ਕੋਈ ਧਿਰ ਹੈ, ਬਲਵੰਤ ਸਿੰਘ ਰਾਜੋਆਣੇ ਮਾਮਲੇ ਦੇ ਵਿੱਚ ਜਦੋਂ ਕੋਈ ਇਹੋ ਜਿਹੀਆਂ ਪਟੀਸ਼ਨਾਂ ਦਾਇਰ ਕਰਦੀ ਹੈ, ਉਹਦੇ ਇੱਕ ਵਾਰ ਮਾਮਲਾ ਹਾਈਲਾਈਟ ਹੁੰਦਾ, ਉਹ ਸ਼ਾਮ ਤੱਕ ਸਾਰੇ ਮੀਡੀਆ ਦੇ ਉੱਪਰ, ਖਾਸ ਕਰਕੇ ਜਿਹੜਾ ਪੰਜਾਬ ਦਾ ਸੋਸ਼ਲ ਮੀਡੀਆ ਜਾਂ ਜਿਹੜੇ ਆ ਮੀਡੀਆ ਹਾਊਸ ਹੈ ਪੰਜਾਬੀ, ਉਹਨੂੰ ਥੋੜ੍ਹਾ ਜਿਹਾ ਹਾਈਲਾਈਟ ਕਰਦਾ, ਤਾਂ ਉਹੀ 5-7 ਘੰਟੇ ਜਿਹੜਾ ਮੀਡੀਆ 'ਚ ਰਹਿੰਦਾ, ਉਸ ਤੋਂ ਬਾਅਦ ਉਹ ਮਾਮਲਾ ਫਿਰ ਦਬ ਜਾਂਦਾ। ਜਿੰਨੀ ਦੇਰ ਅਗਲੀ ਸੁਣਵਾਈ ਨਹੀਂ ਆਉਂਦੀ, ਜਿੰਨੀ ਦੇਰ ਕੋਈ ਅਗਲੀ ਵਾਰ ਇਸ ਮਾਮਲੇ ਨੂੰ ਨਹੀਂ ਚੱਕਦਾ, ਉਨੀ ਦੇਰ ਉਹ ਮਾਮਲਾ ਫਿਰ ਠੱਪ ਰਹਿੰਦਾ। ਤਾਂ ਲੋੜ ਹੈ, ਵੱਡੀ ਜ਼ਰੂਰਤ ਹੈ ਕਿ ਜਿਹੜੇ ਅਜਿਹੇ ਮਾਮਲੇ ਲਗਾਤਾਰ ਚੱਲਦੇ ਰਹਿਣੇ ਚਾਹੀਦੇ ਨੇ, ਕੇਂਦਰ ਸਰਕਾਰਾਂ ਤੱਕ ਆਵਾਜ਼ ਪਹੁੰਚਾਉਂਦੇ ਰਹਿਣੇ ਚਾਹੀਦਾ ਤਾਂ ਕਿ ਅਜਿਹੇ ਮਾਮਲੇ ਜਿਹੜੇ ਉਹ ਜਿਹੜੀ ਕੋਈ ਬੇੜੀ ਆ ਉਹ ਤਣ ਪੱਤਣ ਜਿਹੜੀ ਲੱਗ ਸਕੇ।
ਉਹ ਹੱਲ ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਪੰਜਾਬ ਦੇ ਤਿੰਨ ਅਹਿਮ ਮਸਲਿਆਂ ਦੇ ਉੱਪਰ ਅਹਿਮ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਜਿਹੜੀ ਹੈ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਕਿਸੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਸ਼ੇਸ਼ ਜਿਹੜੀ ਹੈ ਫਿਰ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.